ਪਾਣੀ ਹਾਲੇ ਆਇਆ ਹੀ ਆ, ਦੇਖ ਲਓ ਭਾਈ। ਮੋਹਰੇ ਅਗਲੇ ਪਿੰਡ ਆਪਣਾ ਬਚਾਅ ਕਰੋ, ਬੋਰੇ ਬੂਰੇ ਭਰ ਕੇ ਰੱਖੋ, ਠੀਕ ਹੈ ਜੀ। ਪਾਣੀ ਘੰਟਾ ਕੁ ਹੋਇਆ, ਦੇਖ ਲਓ, ਜਿੱਥੋਂ ਪਹਿਲਾਂ ਟੁੱਟਾ ਸੀ ਉੱਥੋਂ ਫੇਰ ਦੁਬਾਰਾ ਸ਼ੁਰੂ ਹੋ ਗਿਆ ਹੈ। ਆਹ ਦੇਖ ਲਓ, ਆਹ ਪਾਣੀ ਦੇ ਵਿੱਚ ਹੀ ਖੜੇ ਮੁੰਡੇ
ਬਾਜਾਂ ਮਾਰਦੇ ਇੱਧਰ ਪਿੱਛੇ।
ਦੇਖ ਲਓ ਪਾਣੀ।
ਯੱਕ ਵੇ ਬਿੰਦੂ, ਟੋਇਆ ਬਹੁਤ ਡੂੰਘਾ ਆ।
ਗਹੱਲੀ ਤੇ।
ਅਸੀਂ ਇੱਧਰ ਚੋ ਦੇਖਦੇ ਜਾਈਏ, ਸਾਡੇ ਘਰ ਪਾਣੀ ਵੜਿਆ ਹੋਵੇ।
ਉਹ ਸਾਰੇ ਦੁਆ ਦੇ ਵਿੱਚੇ ਹੜ੍ਹ ਹੜ੍ਹ ਕੇ ਆਉਂਦੇ ਮੜੇ ਨੂੰ।
ਮੈਂ ਕਿਹਾ ਚੋ ਪੱਧਰਾ ਕਰਦੇ।
ਭਾਬੀ ਕੇ ਜਦ ਦੂਆ ਹੋਇਆ ਸੀ, ਅਸੀਂ ਤੀਹ ਵੀ ਹੜ੍ਹ ਕੇ ਆਏ ਹਾਂ। ਉਹ ਦੇਖੋ, ਇਹ ਬਹੁਤ ਜ਼ੋਰ ਮਾਰਦਾ ਪਾਣੀ।
ਪਾਣੀ ਪਾਣੀ ਵੱਧਦਾ ਹੈ।
ਲੈਂਟਰ ਤਾਂ ਲਾਇਆ ਹੀ ਨਹੀਂ ਕੋਈ, ਕੰਧ ਦੇਖੀ ਨਹੀਂ।